ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਵਿੱਚ ਤੁਹਾਡੇ ਵਾਸਤੇ ਇੱਕ ਆਪਾਂ ਤੋਕੜ ਗੱਭਣ ਚੈੱਕ ਪਾਸ ਮੱਝ ਦੀ ਵੀਡੀਓ ਲੈ ਕੇ ਆਏਗੇ। ਜੋ ਵੀ ਡਿਟੇਲ ਹੋਊ, ਜੋ ਵੀ ਜਾਣਕਾਰੀ ਹੋਊ, ਬਾਈ ਤੋਂ ਆਪਾਂ ਤੁਹਾਡੇ ਨਾਲ ਸਾਂਝੀ ਕਰਾਵਾਂਗੇ। ਬਾਕੀ ਤਸੱਲੀ ਕਰਨ ਤੁਹਾਡਾ ਫਰਜ਼ ਹੈਗਾ, ਕੋਈ ਪੈਸੇ ਤੁਸੀਂ ਲਾਉਣੇ, ਸਾਡਾ ਫਰਜ਼ ਸਿਰਫ ਵੀਡੀਓ ਬਣਾਉਣ ਦਾ ਹੁੰਦਾ ਹੈਗਾ। ਪਰ ਪਸ਼ੂ ਨੂੰ ਹਰ ਪੱਖ ਤੋਂ ਦਿਖਾਉਣ ਦਾ ਸਾਡੀ ਹਰ ਕੋਸ਼ਿਸ਼ ਰਹਿੰਦੀ ਵੀ ਤੁਹਾਨੂੰ ਪਸ਼ੂ ਪੂਰਾ ਦਿਖਾ ਦਈਏ ਨਾ ਆਪਾਂ। ਜੇਕਰ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਜੇ ਕਿਸੇ ਭਰਾ ਨੇ ਕੋਈ ਜਿਹੀ ਮੈਥੋਂ ਵੀਡੀਓ ਬਣਾਉਣੀ ਦੇ ਵੇਚਣ ਸੰਬੰਧੀ ਪਸ਼ੂ ਦੇ, ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 83604 62501, 83604 62501 ਮੇਰਾ ਨੰਬਰ ਹੈ ਜੀ। ਬਾਕੀ ਬਾਈ ਦਾ ਆਪਾਂ ਗੱਲਬਾਤ ਕਰਾਉਣਾ ਵੀ ਕਿੰਨਾ ਦੁੱਧ ਆ, ਕਿੰਨੇ ਟਾਈਮ ਦੀ ਗੱਭਣ ਚੈੱਕ ਪਾਸ ਆ। ਵੀਰੇ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵੀਰੇ, ਤੁਸੀਂ ਦੱਸੋ।
ਠੀਕ ਆ, ਤੇ ਆਪਣਾ ਨਾਮ ਤੇ ਪਿੰਡ ਬੋਲੋ ਜੀ ਕਿਹੜਾ?
ਨਾਮ ਮੇਰਾ ਜਗਪ੍ਰੀਤ ਹੈ ਜੀ, ਜ਼ਿਲ੍ਹਾ ਲੁਧਿਆਣਾ, ਪਿੰਡ ਲਤਾਲਾ ਜੀ।
ਹਾਂਜੀ, ਰਾਏਕੋਟ ਤੋਂ ਕਿੰਨੇ ਛੱਡ ਤੇ ਹੈਗਾ ਆਪਣਾ ਇਹ?
15-16 ਕਿਲੋਮੀਟਰ ਹੈ ਜੀ, ਮੰਡੀ ਅਹਿਮਦਗੜ੍ਹ ਵਾਲੀ ਸਾਈਡ ਹੈ ਜੀ।
ਰਾਏਕੋਟ ਤੋਂ ਮੰਡੀ ਅਹਿਮਦਗੜ੍ਹ ਨੂੰ ਵੀ ਜਾਵਾਂਗੇ, ਉੱਥੇ 15 ਕਿਲੋਮੀਟਰ ਉਤਰਨਾ ਪਊ ਰਾਏਕੋਟ ਤੋਂ।
ਹਾਂਜੀ, ਲਤਾਲਾ ਪਿੰਡ ਹੈ।
ਲਤਾਲਾ ਪਿੰਡ ਹੈ। ਤੇ ਮੋਬਾਈਲ ਨੰਬਰ ਬੋਲੋ ਜੀ,
ਮੋਬਾਈਲ ਹੈ 8725935531, 8725935531।
ਇੱਕ ਵਾਰੀ ਫੇਰ ਬੋਲ ਦਿਓ। ਠੀਕ ਹੈ, ਚਲੋ ਬਾਕੀ ਤੁਹਾਨੂੰ ਨੰਬਰ ਸਕਰੀਨ ਤੇ ਲਾ ਦੇਣਾ। ਵੀਰੇ ਜਿਹੜੀ ਮੱਝ ਆ ਇਹ ਆਪਣੀ ਨਾ, ਥੋੜਾ ਉੱਚੀ ਬੋਲ ਦਿਓ ਕਿਉਂਕਿ ਮਾਈਕ ਆਪਣੇ ਕੋਲ ਹੈ ਨਹੀਂ ਗੀ। ਕਿੰਨੇ ਟਾਈਮ ਦੀ ਗੱਭਣ ਚੈੱਕ ਪਾਸ ਹੈ?
ਇਹਨੂੰ 10 ਤਰੀਕ ਤੋਂ ਚੌਥਾ ਮਹੀਨਾ ਲੱਗ ਗਿਆ।
ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਲਗਭਗ 15 16 ਤਰੀਕ ਨੂੰ।
ਹਾਂਜੀ, 3.25 ਮਹੀਨੇ ਦੇ ਰੱਖ ਲਓ।
ਹਾਂ, 3.25 ਮਹੀਨੇ ਗੱਭਣ ਚੈੱਕ ਤੁਸੀਂ ਚੈੱਕ ਕਰਵਾਤੀ।
ਹਾਂਜੀ, ਚੈੱਕ ਹੋਈ ਜੀ।
ਜਿਹੜਾ ਭਰਾ ਖਰੀਦੂਗਾ ਉਹਨੂੰ ਆਪਾਂ ਦੋ ਟਾਈਮ ਜਿਹੜਾ ਦੁੱਧ ਚਵਾ ਕੇ ਦੇਣਾ, ਉਹ ਦੁੱਧ ਕਿੰਨਾ ਮਿਲਦੀ ਕਾਸਤੇ ਹੈ?
ਹਾਂਜੀ, ਜਵਾਬ 6 ਕਿਲੋ ਹੈ ਜੀ। ਮੈਂ ਇਹਦੇ ਦਾਣੇ ਦੇ ਫੀਡ ਤੇ ਚਾਰ ਤੇ
ਚਾਟ ਤੇ ਆਪਾਂ ਕਹਿ ਦਈਏ, ਚਾਟ ਪਾਉਣੀ ਪੈਂਦੀ ਜਾਂ ਪਾ ਕੇ ਪਾਸੇ ਬਸ ਨਾਲ ਦੀ ਨਾਲ?
ਪਾਸੇ ਹੋਈ ਪਾ ਕੇ।
ਪਾ ਕੇ ਬਸ ਨਾਲ ਥੱਲੇ ਬਹਿ ਜਾ, ਉਹ ਪਸਮਾ ਕਰਕੇ ਬਾਅਦ ਚ ਲਾ ਲੈਂਦੀ ਹੈ।
ਹਾਂਜੀ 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 ਹਾਂਜੀ, ਦੋਨੇ ਟਾਈਮ ਮਿਲਦੀ।
ਦੋਨੇ ਟਾਈਮ ਮਿਲਦੀ ਆ 3-3 ਕਿਲੋ।
ਹਾਂਜੀ,
ਤੇ ਜੇ ਆਪਾਂ ਗੱਲ ਕਰੀਏ ਸੂਏ ਦੀ, ਤੇ ਮੂਹਰੇ ਸੂਏ ਕਿਹੜਾ ਸੋਹਣਾ, ਹੁਣ ਸੂਈ ਕਿਹੜੀ ਸੀਗੀ?
ਇਹ ਤੀਜੇ ਸੂਏ ਸੂਈ ਹੈ, ਚੌਥੇ ਸੂਏ ਨੂੰ ਗੱਭਣ।
ਠੀਕ ਹੈ, ਤੀਜੇ ਸੂਏ ਸੂਈ ਵੀ ਆ, ਚੌਥੇ ਨੂੰ ਗੱਭਣਾ। ਬਾਕੀ ਨੇ ਬਾਈ ਨੇ ਕੋਈ ਪਹਿਲਾ ਦੂਜੇ ਨਹੀਂ ਕਿਹਾ, ਜਿਵੇਂ ਜੇ ਝੋਟੀ ਲੱਗਦੀ ਇਸ ਨੂੰ ਉਵੇਂ ਜਿਹੀ ਹੈਗੀ ਹੈ ਨਾ। ਤੇ ਬੱਚਾ ਹੁਣ ਇਹਦਾ ਆਪਾਂ ਰੱਖ ਲਿਆ ਪਿੱਛੋਂ ਲਾ ਕੇ,
ਹਾਂਜੀ, ਉਹ ਵੇਚਤਾ ਜੀ, ਕੱਟਾ ਸੀ।
ਕੱਟਾ ਸੀ ਉਹ ਵੇਚਤਾ ਸੀ। ਮਾੜੀ ਤੋਰਤੀ ਫਿਰ ਮੱਝ ਆਪਾਂ। ਪਿੰਡ ਲਤਾਲਾ ਗਾ ਜੀ, ਤੋਕੜ ਗੱਭਣ ਚੈੱਕ ਪਾਸ ਹੈ। ਤੇ ਇਸ ਟਾਈਮ ਨਾ ਇੱਕ ਗੱਲ ਤੁਹਾਨੂੰ ਹੋਰ ਨੋਟ ਕਰਾ ਦੇਣਾ ਵੀਰ ਮੇਰਿਓ, ਆਪਾਂ 5:30 ਵੀਡੀਓ ਬਣਾ ਰਹੇ ਹਾਂ ਤੇ ਮੱਝ ਇਹਨਾਂ ਨੇ ਵੀਰਾਂ ਨੇ ਚੋਲੀ ਇਹ, ਕਿਉਂਕਿ ਆਪਾਂ ਇਹਨਾਂ ਤੋਂ ਇੱਕ ਮਤਲਬ ਵੈਸੇ ਇੱਥੇ ਕੰਮ ਆਏ ਸੀ ਭਰਾਵਾਂ ਕੋਲੇ, ਤੇ ਅਚਨਚੇਤੀ ਸਬੱਬ ਬਣ ਗਿਆ ਬਾਈ ਦਾ ਮੱਝ ਵੇਚਣ ਦਾ, ਕਹਿੰਦਾ ਚੱਲ ਵੀਡੀਓ ਪਾ ਦਿਓ। ਤੇ ਆਏ ਤਾਂ ਆਪਾਂ ਇਹਨਾਂ ਦੇ ਗੁਆਂਢ ਜਿੱਥੇ ਆਪਣੀ ਰਿਸ਼ਤੇਦਾਰੀ ਗਾਹਾਂ ਉਹਨਾਂ ਕੋਲੇ ਕੰਮ ਆਏ ਸੀ, ਤੇ ਚੋਈ ਵੀ ਦੀ ਵੀਡੀਓ ਬਣਾ ਰਹੇ ਹੈਗੇ। ਤੇ ਕੱਦ ਕਾਠ ਦਰਮਿਆਨਾ ਮੱਝ ਦਾ, ਤੇ ਦੇਖ ਸਕਦੇ ਤੋਕੜ ਗੱਭਣ ਚੈੱਕ ਪਾਸ ਹੈ। ਘਰ 'ਚ ਬਾਈ ਦੂਜੇ ਪਾਸੇ ਪਸ਼ੂ ਬੰਨਿਆ, ਬਾਹਰਲੀ ਸਾਈਡ ਲਿਆ ਕੇ ਪਸ਼ੂ ਦੀ ਮੱਝ ਦੀ ਵੀਡੀਓ ਬਣਾਈ ਸੀਗੀ। ਤੇ ਇੱਥੋਂ ਤੁਹਾਨੂੰ ਬਹਿਣੀ ਸਾਈਡ ਤੋਂ ਥਣ ਚੈੱਕ ਕਰਾਦਾ ਜੀ। ਥਣ ਚੈੱਕ ਕਰ ਸਕਦੇ ਹੋ, ਸੋਹਣੇ ਥਣਾਂ ਦੀ ਮਾਲਕਣਾ, ਚਾਰ ਥਣਾਂ, ਪੰਜਵਾਂ ਛੇਵਾਂ ਤੁਹਾਨੂੰ ਫੋਰਟ ਸ਼ਾਂ ਜਾਂ ਬੱਚੀ ਆਪਾਂ ਕਹਿ ਦਈਏ ਕਿਸੇ ਪਾਸੇ ਤੁਹਾਨੂੰ ਮਿਲੂਗੀ। ਇੱਧਰ ਤੁਹਾਨੂੰ ਆਪਾਂ ਕਵੈਣੀ ਸਾਈਡ ਤੋਂ ਦਿਖਾ ਦੇਣਾ ਜੀ। ਲਓ ਦੇਖੋ ਜੀ, ਮਾਰਦੀ ਮੂੰਹ ਤੇ ਨਹੀਂ ਬੁੜੀਆਂ ਆਪਣਾ ਜਵਾਕਾਂ ਨੂੰ, ਠੰਡੀ ਸੀ ਲਾ ਪੂਰੀ।
ਨਹੀਂ ਨਹੀਂ, ਠੰਡੀ ਸੀ ਲਈ।
ਠੀਕ ਆ, ਲੈ ਚੱਲ ਵੀਰੇ ਅੰਦਰ ਬੰਨ੍ਹ ਦੇ ਬਸ। ਤੇ ਨਾਲ ਦੀ ਕਿੰਨਾ ਨੰਬਰ, ਮੋਬਾਈਲ ਨੰਬਰ ਕਿੰਨਾ ਸੀ ਆਪਣਾ?
8725935531।
ਠੀਕ ਆ, ਇੱਕ ਵਾਰੀ ਤੋਰ ਕੇ ਬੰਨ੍ਹ ਦੇ ਬਸ ਵੀਰੇ। ਲਓ ਜੀ, ਨਾਲੇ ਤੁਹਾਨੂੰ ਘਰ ਦੇ ਪਸ਼ੂਆਂ ਦੀ ਬਾਈ ਨਿਗਾਹ ਮਰਵਾ ਦਾਂਗੇ। ਤੀਜੇ ਸੂਈ ਵੀ ਆ, ਚੌਥੇ ਨੂੰ ਗੱਭਣ ਹੈ। ਤੇ ਇੱਥੋਂ ਅਡਰ ਦੀ ਕੁਆਲਿਟੀ ਚੈੱਕ ਕਰ ਲਿਓ, ਚੋਣ ਤੋਂ ਬਾਅਦ ਦੀ ਵੀਡੀਓ ਬਣਾ ਰਹੇ ਆਪਾਂ।
ਵਧੀਆ ਮੱਝ ਆ ਜਨੀ, ਕੱਦ ਕਾ ਠੀਕ ਹੈ, ਰਾਜੀ ਹੈ। ਬਾਕੀ ਸਾਰੀ ਕਾਲੀ ਆ ਗਈ, ਜੈਡ ਬਲੈਕ, ਸੰਭੀ ਪਲੀ ਚੰਗੀ ਹੈ, ਵਜਨ ਵਾਲੀ ਮੱਝ ਆ ਗਈ। ਤੇ ਇੰਨੇ ਕੁ ਪਸ਼ੂ ਦੇ ਬਾਈ ਦੇ ਰੱਖੇ ਵੇ, ਇੱਕ ਨੀਲੀ ਰਾਈ ਮੱਝ ਰੱਖੀ ਹੈ ਬਾਈ ਕੋਲੇ ਤੇ ਦੋ ਕਾਲੀਆਂ ਤੇ ਦੋ ਕੁ ਗਾਵਾਂ ਦਾ ਕੰਮ ਹੈ ਇੱਧਰੋਂ। ਤੇ ਇਹ ਵੀਰੇ ਫਿਰ ਵੇਚ ਕੇ ਰਹੇ ਆਪਾਂ?
ਆਪਾਂ ਤਾਂ ਗਾਵਾਂ ਪਾਉਣੀ।
ਗਾਂ ਪਾਉਣਾ ਹੈ, ਠੀਕ ਹੈ। ਵੀਰ ਨੇ ਗਾਵਾਂ ਦਾ ਫਾਰਮ ਪਾਉਣਾ, ਚਲ ਬਾਈ ਨੂੰ ਵਧਾਈਆਂ ਜ਼ਰੂਰ ਦੇ, ਸ਼ੁਭ ਕਾਮਨਾ। ਬਾਈ ਨੇ ਚੰਗੀ ਸੋਚ ਰੱਖ ਕੇ ਚੰਗਾ ਕੰਮ ਸ਼ੁਰੂ ਕਰਨ ਜਾ ਰਿਹਾ ਹੈਗਾ। ਸੋ ਬਾਈ ਦਾ ਕੰਮ ਵਧੇ ਫੁੱਲੇ ਵੀ ਬਾਈ ਨੂੰ ਆਪਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਸੋ ਜਿਹੜੇ ਵੀਰ ਨੂੰ ਇਹ ਮੱਝ ਪਸੰਦ ਆਉਂਦੀ ਆ, ਪਿੰਡ ਲਤਾਲੇ, ਤਹਿਸੀਲ ਨੂੰ ਰਾਏਕੋਟ ਹੋਊ ਲਗਭਗ, ਤਹਿਸੀਲ ਤੇ ਜ਼ਿਲ੍ਹਾ ਲੁਧਿਆਣਾ ਲੱਗਦਾ।
ਲੁਧਿਆਣਾ।
ਇੱਥੇ ਆ ਕੇ ਦੇਖ ਕੇ ਤੁਸੀਂ ਖਰੀਦ ਸਕਦੇ ਹੋ। ਸੋ ਧੰਨਵਾਦ ਜੀ।